ਲਓ ਜੀ, ਬਣ ਕੇ ਤਿਆਰ ਆ ਵੀਰੇ, ਐਨ ਓਕੇ ਹੋ ਗਿਆ। ਹੁਣ ਦੇਖ ਸਕਦੇ ਹੋ ਤੁਸੀਂ।
ਹਾਂ ਵੀ ਅੜੀ, ਕਿਆ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Sukhi Malwa Official। ਅੱਜ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਚੱਲਦੇ ਹਾਂ। ਆਪਣੇ ਵਿਰਸੇ ਦੀ ਇੱਕ ਚੀਜ਼ ਦਿਖਾਉਂਦੇ ਹਾਂ, ਜਿਹੜਾ ਕਿ ਆਪਣਾ ਪੁਰਾਣਾ ਵਿਰਸਾ ਸੀ ਪਿੰਡਾਂ ਦਾ। ਪੁਰਾਣੇ ਪਿੰਡਾਂ ਦੇ ਬੁੜੇ ਕਰਦੇ ਹੁੰਦੇ ਤੇ ਇਹ ਵਿਰਸੇ ਨਾਲ ਕੰਮ। ਹੁਣ ਇਹ ਚੀਜ਼ ਦਿਖਾਉਂਦੇ ਹਾਂ, ਆ ਜਾਓ। ਆਹ ਦੇਖੋ, ਇਹਨੂੰ ਕਹਿੰਦੇ ਆ ਆਪਾਂ ਟੋਕਰਾ।
ਅੱਜ ਦੀ ਕਲਾਕਾਰੀ।
ਇਹ ਹੱਥ ਦੀ ਕਲਾਕਾਰੀ ਨਾਲ ਬਣਾਏ ਹੋਏ ਨੇ ਇਹ।
ਫਿਰ ਪਾਥੀਆਂ ਕੰਨੀ ਨਾਲ ਲਈ।
ਇਹ ਮੀਨਾਕਾਰੀ ਹੱਥ ਦੀ ਆ। ਆਹ ਪਈਆਂ ਨੇ, ਇਹਨਾਂ ਤੋਂ ਬਣਾਉਂਦੇ ਹਾਂ ਆਪਾਂ। ਉਹ ਅੱਗੇ ਦੇਖੋ, ਪਾਥੀਆਂ ਰੱਖੀਆਂ ਹੋਈਆਂ ਆਪਾਂ ਨੇ। ਇਹ ਹੁਣ 10 ਰੁਪਈਏ ਪਾਥੀ ਵਿਕ ਰਹੀ ਆ। ਜਿਹਨੇ ਕਿਸੇ ਨੇ ਲੈਣੀ ਆ ਤਾਂ ਗੱਲ ਕਰਿਓ।
ਲਾਸਟ ਸਿੱਟੀ ਜਾਂਦੀ ਹੈ।
10 ਰੁਪਈਏ ਪਾਥੀ ਵਿਕਦੀ ਆ। ਜਿਹਨੇ ਕਿਸੇ ਨੇ ਲੈਣੀ ਆ, ਆਪਾਂ 7 ਰੁਪਈਏ ਨੂੰ ਪਾਥੀ ਦੇ ਦਾਂਗੇ। ਆਹ ਦੇਖੋ, ਆਹ ਬੰਦਾ ਬਣਾ ਰਿਹਾ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਬਣਾਉਂਦਿਆਂ ਨੂੰ?
ਬਾਈ, ਉਮਰੇ ਲੰਘ ਗਈ ਵੀਰੇ।
ਅੱਛਾ।
ਇਹ ਦਾਦੇ, ਬਾਪ ਦਾਦੇ ਬਣਾਉਂਦੇ ਹੁੰਦੇ ਤੇ।
ਅੱਛਾ।
ਉਹਨਾਂ ਤੋਂ ਕਲਾ ਲਈ ਹੈ।
ਉਹਨਾਂ ਤੋਂ ਗੁਣ ਲੈ ਲਿਆ ਮਤਲਬ।
ਹਾਂ ਜੀ।
ਠੀਕ ਹੈ।
ਹੁਣ ਉਹੀ ਗੁਣ ਚੱਲ ਰਿਹਾ।
ਠੀਕ ਹੈ। ਕਿੰਨੇ ਕੁ ਦਿਨਾਂ 'ਚ ਜੀ ਸਿੱਖਿਆ ਜਾ ਸਕਦਾ?
ਸਿੱਖਣ ਨੂੰ ਤਾਂ ਵੀਰੇ ਚਾਹੇ 2 ਦਿਨ 'ਚ ਵੀ ਸਿੱਖ ਲੈ, ਪਰ ਮਿਹਨਤ ਹੈ।
ਓਕੇ।
ਹਾਂ ਜੀ, ਹੁਣ ਆਪਣਾ ਇਹ ਬਣ ਕੇ
ਤਿਆਰ ਹੋ ਗਿਆ।
ਟੋਕਰਾ।
ਕਿੰਨੇ ਘੰਟੇ ਜੀ ਤਿਆਰ ਕਰ ਦਿੰਦੇ ਹੋ ਇੱਕ ਟੋਕਰਾ?
ਲੱਗੇ ਜਾਂਦਾ ਵੀਰੇ ਘੰਟਾ ਕੁ ਤਾਂ।
ਅੱਛਾ।
ਹਾਂ ਜੀ, 1 ਘੰਟਾ।
ਕਿੰਨੇ ਕੁ ਦਾ ਵਿਕਦਾ ਇਹ ਇੱਕ ਟੋਕਰਾ?
ਵੀਰੇ, ਹੁਣ ਦਾ ਰੇਟ ਚੱਲ ਰਿਹਾ 300 ਰੁਪਈਆ।
ਠੀਕ ਹੈ ਜੀ।
ਪਹਿਲਾਂ 250 ਦਾ ਚੱਲਦਾ ਸੀ, 200 ਦਾ ਚੱਲਦਾ ਸੀ, ਹੁਣ ਤੂਤ ਵੀ ਖਤਮ ਹੋ ਰਹੇ ਨੇ।
ਓਕੇ।
ਜੱਟ ਜ਼ਿਮੀਂਦਾਰ ਪਟਾਈ ਜਾਂਦੇ ਨੇ ਖੇਤਾਂ 'ਚ, ਮੁੱਲ ਖਰੀਦ ਕੇ ਲਿਆਉਣੀਆਂ ਪੈਂਦੀਆਂ ਨੇ।
ਇਹ ਪੰਜਾਬ ਦਾ ਉਜਾੜਾ ਹੋ ਰਿਹਾ ਹੈ।
ਉਜਾੜਾ ਹੀ ਆ ਵੀਰੇ, ਰੁੱਖ ਲੱਗਦੇ ਹੈ ਨਹੀਂ ਓਨੇ ਜਿੰਨੇ ਪੱਟੇ ਜਾ ਰਹੇ ਨੇ।
ਇਹ ਤਾਂ ਪੰਜਾਬ ਦੇ ਆਪਣੇ ਦਰਖਤ ਸੀਗੇ।
ਬਿਲਕੁਲ ਜੀ, ਬਿਲਕੁਲ। ਉਹ ਚੀਜ਼ਾਂ ਹੁਣ ਅਲੋਪ ਹੋ ਰਹੀਆਂ ਨੇ।
ਠੀਕ।
ਅੱਜ ਕੱਲ੍ਹ ਲੋਕ ਪਲਾਸਟਿਕ ਵਗੈਰਾ ਇਹੋ ਜਿਹੀਆਂ ਚੀਜ਼ਾਂ ਯੂਜ਼ ਲੱਗ ਗਏ ਕਰਨ, ਜਿਹੜੀ ਕਿ ਨਿਰੀ ਜ਼ਹਿਰ ਹੈ।
ਹਾਂ।
ਇਹ ਚੀਜ਼ਾਂ ਨੂੰ ਭੁੱਲ ਰਹੇ ਨੇ।
ਬਿਲਕੁਲ।
ਮਿਹਨਤ ਹੈ ਜਿਹੜੀ ਆਪਣੀ। ਹੁਣ ਪਲਾਸਟਿਕ ਦਾ ਆਪਾਂ ਨੂੰ ਐ ਨਹੀਂ ਪਤਾ ਹੈਗਾ ਵੀ ਇਹ ਕਿਹੜੀ ਚੀਜ਼ ਨਾਲ ਬਣਿਆ, ਕਿਹੜੀ ਨਾਲ ਨਹੀਂ।
ਬਿਲਕੁਲ।
ਇਹ ਸਾਫ਼ ਸੁਥਰਾ।
ਇਹ ਤੁਸੀਂ ਕੀ ਮਿਣ ਰਹੇ ਤੇ?
ਮੈਂ ਇਹਦੀ ਨਮਾਈ ਮਿਣ ਰਿਹਾ ਸੀ ਵੀਰੇ, ਇਹ ਬਣਾਇਆ ਆਪਾਂ ਨੇ ਚਾਰੇ ਵਾਸਤੇ।
ਠੀਕ ਹੈ।
ਬੜਾ ਟੋਕਰਾ, ਬਾਕੀ ਛੋਟੇ ਹੁੰਦੇ ਨੇ।
ਠੀਕ ਹੈ।
ਤੇ ਹੁਣ ਇਹ ਬਣ ਕੇ ਆਪਣਾ
ਇੱਕ ਉਹ ਬਣਾ ਕੇ ਰੱਖਦੇ ਆ।
ਉਹ ਪਿਆ ਜੀ ਇੱਕ, ਬਸ ਇਹ ਵੀ ਤਿਆਰ ਹੀ ਆ, ਬਸ ਹੁਣ ਵਾੜ ਮੋੜਨੀ ਆ ਇਹਦੀ।
ਠੀਕ।
ਵਾੜ ਮੋੜ ਕੇ ਉਸ ਤੋਂ ਬਾਅਦ ਇਹ ਤਿਆਰ ਆ ਆਪਣਾ।
ਤਾਂ ਚਲੋ ਦਿਖਾਓ ਕਿਵੇਂ ਵਾੜ ਮੋੜਨੀ ਹੈ।
ਹਾਂ ਜੀ ਹਾਂ, ਜ਼ਰੂਰ। ਵਾੜ ਮੋੜ ਕੇ ਇਹ ਤਿਆਰ ਆ ਜੀ ਆਪਣਾ।
ਬਾਈ ਜੀ, ਜੇ ਕਿਸੇ ਨੇ ਪਾਥੀਆਂ ਲੈਣੀਆਂ ਹੋਣ ਤਾਂ ਕੰਟੈਕਟ ਕਰਿਓ, ਮੈਂ ਨੰਬਰ ਦੇ ਦੂੰਗਾ, ਇਹਦੇ 'ਤੇ ਮੈਂਸ਼ਨ ਕਰ ਦੂੰਗਾ। 7 ਰੁਪਏ ਪਾਥੀ ਦੇ ਦਾਂਗੇ ਆਪਾਂ।
ਟੋਕਰੇ ਵੀ।
ਅੱਠ ਨਾਲ ਟੋਕਰੇ ਵੀ।
ਜੁੜਨਾ ਚਾਹੀਦਾ ਵੀਰੇ ਆਪਾਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਨਾਲ।
ਬਿਲਕੁਲ ਬਿਲਕੁਲ ਬਿਲਕੁਲ, ਪੰਜਾਬੀ ਸੱਭਿਆਚਾਰ ਨਾਲ ਜੁੜਨਾ ਚਾਹੀਦਾ। ਅਤੇ ਹੁਣ ਲੋਹੜੀ ਦੇ ਟਾਈਮ 'ਤੇ ਪਾਥੀਆਂ ਦੀ ਬਹੁਤ ਜ਼ਰੂਰਤ ਹੋਊਗੀ। ਜੇ ਕਿਸੇ ਵੀ ਵੀਰ ਭਰਾ ਨੂੰ ਚਾਹੀਦਾ ਹੋਊਗਾ ਤਾਂ ਪਾਥੀਆਂ ਵਾਸਤੇ ਕੰਟੈਕਟ, ਹਰ ਟੋਕਰਿਆਂ ਵਾਸਤੇ ਕੰਟੈਕਟ ਕਰ ਲਿਓ। ਮੈਂ ਨੰਬਰ ਮੈਂਸ਼ਨ ਕਰ ਦਾਂਗਾ ਥੰਬਨੇਲ 'ਤੇ।
ਇਹ ਟੋਕਰੇ ਵਿਆਹ ਸ਼ਾਦੀਆਂ ਵਿੱਚ ਬਹੁਤ ਜ਼ਿਆਦਾ ਲੋੜ ਪੈਂਦੀ ਹੈ ਇਹਨਾਂ ਨੂੰ।
ਓਕੇ, ਹਾਂਜੀ ਹਾਂ, ਉਹ ਖੁਰਮੇ ਖਰਮੇ ਜਿਹੇ ਰੱਖਣ ਵਾਸਤੇ ਕੰਮ ਆਉਂਦੇ ਨੇ, ਮਿੱਠਾ ਵਗੈਰਾ।
ਹਾਂ ਜੀ, ਬਾਕੀ ਤਾਂ ਸਭ ਕੈਮੀਕਲ ਵਾਲੀਆਂ ਚੀਜ਼ਾਂ ਨੇ। ਇੱਕ ਤਾਂ ਇਹਨਾਂ ਦੀ ਸਫਾਈ ਹੁੰਦੀ ਹੈ,
ਹੂੰ, ਬਿਲਕੁਲ।
ਬਾਕੀ ਬਣੇ ਵਧੀਆ ਹੁੰਦੇ ਨੇ ਵੀਰੇ, ਸਾਫ ਸੁਥਰੀ ਲੱਕੜ ਲੱਗਦੀ ਹੈ ਵਿਚਾਰਿਆਂ ਨੂੰ।
ਠੀਕ ਹੈ।
ਇਹ ਉਹੀ ਮੁੰਡਾ ਹੈਗਾ ਜਿਹੜਾ ਮਿਸਤਰੀ ਵੀ ਬਣ ਜਾਂਦਾ ਹੈ। ਹੈਂ?
ਹਾਂ, ਕਦੇ ਆਪਾਂ ਮਿਸਤਰੀ ਵੀ ਬਣ ਜਾਂਦੇ ਹਾਂ, ਕਦੇ ਆਪਾਂ ਟੋਕਰੇ ਵੀ ਬਣਾਉਣ ਲੱਗ ਜਾਂਦੇ ਹਾਂ। ਆਪਾਂ ਕੋਈ ਕੰਮ ਨਹੀਂ ਛੱਡਦੇ।
ਮਿਹਨਤ ਆ ਵੀਰੇ।
ਕਿਰਤ ਆ ਬਈ ਇਹ, ਕਿਰਤ ਤੋਂ ਕਦੇ ਵੀ ਭੱਜਣਾ ਨਹੀਂ ਚਾਹੀਦਾ। ਜੇ ਆਪਾਂ ਕਿਰਤ ਕਰਾਂਗੇ ਤਾਂ ਹੀ ਖਾਵਾਂਗੇ।
ਬਿਲਕੁਲ।
ਕਿਰਤ ਕਰੋ, ਵੰਡ ਛਕੋ, ਇਹ ਤਾਂ ਗੁਰੂ ਵੀ ਕਹਿ ਗਏ ਨੇ।
ਦੇਖੋ ਕਿੰਨੀ ਘੈਂਟ ਵਾੜ ਤਿਆਰ ਹੋ ਗਈ ਹੈ। ਹਰ ਰੋਜ਼ ਤੁਹਾਨੂੰ ਇੱਕ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਆਪਾਂ। ਹਰ ਇੱਕ ਦਿਨ ਇੱਕ ਚੜ੍ਹਦੇ ਸੂਰਜ ਦੇ ਨਾਲ ਤੁਹਾਨੂੰ ਇੱਕ ਨਵੀਂ ਵੀਡੀਓ ਮਿਲਦੀ ਹੈ। ਜੇ ਕਿਸੇ ਨੇ ਸਿੱਖਣੇ ਨੇ ਤਾਂ ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਕਿ ਕਿਵੇਂ ਪਾਥੀਆਂ ਪੱਥਣੀਆਂ ਆਉਣੀਆਂ ਸਿੱਖ ਸਕਦੇ ਆ, ਕੋਈ ਟੋਕਰੇ ਬਣਾਉਣੇ ਸਿੱਖ ਸਕਦਾ। ਇਹ ਸਾਡੇ ਵੀਰ ਨੂੰ ਕੰਟੈਕਟ ਕਰਿਓ। ਮਿਲਦੇ ਆ ਫਿਰ ਨੈਕਸਟ ਵੀਡੀਓ 'ਚ।
ਜਮੀ ਦਿਖਾਵਾਂਗੇ ਤੁਹਾਨੂੰ ਕਿ ਹੁਣ।
ਓਕੇ ਜੀ, ਬਾਏ। ਹੁਣ ਕਰ।
ਆ ਕੇ ਦੇਖ ਸਕਦੇ ਹੋ ਹੁਣ ਸੰਦ ਬਣਿਆ ਹੋਇਆ।